ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅੱਜ ਦੀ ਵੀਡੀਓ 'ਚ ਲੈ ਕੇ ਆਪਾਂ ਇਹ ਔਲੇ, ਔਲਿਆਂ ਦਾ ਆਪਾਂ ਬਣਾਵਾਂਗੇ ਅਚਾਰ। ਅੱਗੇ ਆਪਾਂ ਔਲਿਆਂ ਦਾ ਮੁਰੱਬਾ ਬਣਾ ਕੇ ਵੀਡੀਓ ਚੈਨਲ ਤੇ ਪਾਈ ਤੇ ਅੱਜ ਆਪਾਂ ਬਣਾਵਾਂਗੇ ਅਚਾਰ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲਿਆ ਵਾ ਤੇ ਇਹਦੇ ਵਿੱਚ ਆਪਾਂ ਫੇਰ ਛੇਕ ਕਰ ਲੈਨੇ ਆ। ਸਾਰੇ ਔਲਿਆਂ ਦੇ ਵਿੱਚ ਇਸ ਤਰੀਕੇ ਦੇ ਨਾਲ ਛੇਕ ਕਰ ਲਾਂਗੇ। ਇਹਦਾ ਹੁਣ ਆਪਾਂ ਅਚਾਰ ਬਣਾਵਾਂਗੇ ਅੱਜ। ਤੇ ਅਚਾਰ ਦੇ ਵਿੱਚ ਆਪਾਂ ਕਿਹੜਾ ਮਸਾਲਾ ਪਾਉਨੇ ਆ, ਉਹ ਅੱਗੇ ਤਾਂ ਆਪਾਂ ਤੁਹਾਨੂੰ ਵੀਡੀਓ 'ਚ ਦੱਸਾਂਗੇ। ਅਚਾਰ ਦੇ ਵਿੱਚ ਜਿਹੜੇ ਆਪਾਂ ਮਸਾਲੇ ਪਾਉਣੇ ਆ, ਉਹ ਇਦਾਂ ਵਾ। ਇਹ ਹੈਗਾ ਜੇ ਧਨੀਆ, ਇਹ ਪੱਚੀ ਪੱਚੀ ਗ੍ਰਾਮ ਸਾਰੀਆਂ ਚੀਜ਼ਾਂ, ਇਹ ਕਾਲੀ ਮਿਰਚ ਹੈ, ਸੌਂਫ ਹੈ, ਇਹ ਜੀਰਾ ਵਾ, ਇਹ ਮੇਥੀ ਦਾਣਾ। ਇਹ ਕਾਲਾ ਲੂਣ ਪਾਵਾਂਗੇ ਪੰਜਾਹ ਗ੍ਰਾਮ ਤੇ ਦੋ ਸੌ ਗ੍ਰਾਮ ਪਾਵਾਂਗੇ ਆਪਾਂ ਇਹ ਚਿੱਟਾ ਲੂਣ ਤੇ ਪਾਈਆ ਆਪਾਂ ਤੇਲ ਪਾਵਾਂਗੇ। ਅਜੇ ਆਪਣੇ ਕੋਲ ਰਾਈ ਨਹੀਂ ਹੈਗੀ, ਰਾਈ ਵੀ ਵਿੱਚ ਤੁਹਾਡੀ ਮਰਜ਼ੀ, ਤੁਸੀਂ ਰਾਈ ਵੀ ਪਾ ਸਕਦੇ ਹੋ। ਇਹ ਆਪਾਂ ਪਾਵਾਂਗੇ ਹਿੰਗ ਅਚਾਰ ਦੇ ਵਿੱਚ, ਜਿਹੜੀ ਹਿੰਗ ਜ਼ਰੂਰ ਪਾਇਆ ਕਰੋ ਅਚਾਰ ਦੇ ਵਿੱਚ ਤੁਸੀਂ। ਆਜੋ ਆਪਾਂ ਔਲਿਆਂ ਨੂੰ ਛੇਕ ਮਾਰ ਲੈਨੇ ਆ ਚੰਗੀ ਤਰ੍ਹਾਂ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਟੱਕ ਜੇ ਲਾ ਲਾਂਗੇ ਕਿਉਂਕਿ ਲੂਣ ਜਿਹੜਾ ਇਹਨਾਂ ਦੇ ਅੰਦਰ ਤੱਕ ਰਚ ਜਾਵੇ। ਇਸ ਹਿਸਾਬ ਨਾਲ ਆਪਾਂ ਸਾਰੇ ਔਲਿਆਂ ਨੂੰ ਟੱਕ ਲਾ ਲੈਨੇ ਆ ਤੇ ਫੇਰ ਆਪਾਂ ਅਚਾਰ ਬਣਾਵਾਂਗੇ। ਔਲਿਆਂ ਨੂੰ ਭਾਫ ਦਿਵਾਉਣ ਵਾਸਤੇ ਇਸ ਤਰ੍ਹਾਂ ਦੀ ਇੱਕ ਛਾਨਣੀ ਲੈ ਲਓ ਤੇ ਆਪਾਂ ਪੈਨ 'ਚ ਪਾਣੀ ਪਾ ਕੇ ਵਿੱਚ ਸਟੈਂਡ ਰੱਖ ਲਿਆ ਵਾ ਤੇ ਔਲੇ ਆਪਾਂ ਵਿੱਚ ਪਾ ਕੇ ਇਹਨਾਂ ਨੂੰ ਭਾਫ ਦਵਾਵਾਂਗੇ। ਪਾਣੀ ਗਰਮ ਹੋ ਗਿਆ ਤੇ ਇਹਨੂੰ ਆਪਾਂ ਛਾਨਣੀ ਨੂੰ ਵਿੱਚ ਰੱਖ ਦਾਂਗੇ ਤੇ ਦਸ ਪੰਦਰਾਂ ਮਿੰਟ ਆਪਾਂ ਇਹਨਾਂ ਨੂੰ ਭਾਫ ਦਵਾਉਣੀ, ਉੱਤੋਂ ਉਹਨਾਂ ਨੂੰ ਢੱਕ ਦਿੰਨੇ ਆ। ਤੇ ਆਪਾਂ ਇਹਨੂੰ ਭਾਫ ਆ ਗਈ, ਦਸ ਪੰਦਰਾਂ ਮਿੰਟ ਹੋ ਗਏ, ਆਪਾਂ ਇਹਨਾਂ ਨੂੰ ਚੈੱਕ ਕਰ ਲਾਂਗੇ। ਆ ਵੇਖੋ, ਇੰਨਾ ਕੁ ਆਪਾਂ ਭਾਫ ਦਵਾਉਣੀ ਆ ਇਹਨੂੰ, ਮੁੜ ਕੇ ਆਪਾਂ ਤੜਕਾ ਲਾ ਕੇ ਪਾ ਦੇਣਾ ਤੇ ਆਪਾਂ ਇਹਨਾਂ ਨੂੰ ਬੰਦ ਕਰ ਦਿੰਨੇ ਆ ਗੈਸ, ਇਹਨਾਂ ਨੂੰ ਕੱਢ ਲਾਂਗੇ। ਤੇ ਹੁਣ ਆਪਾਂ ਅਚਾਰ ਦਾ ਮਸਾਲਾ ਰੋਸਟ ਕਰ ਲੈਨੇ ਆ। ਪੰਜੀ ਗ੍ਰਾਮ ਆਪਾਂ ਧਨੀਆ ਲਿਆ ਵਾ। ਇਹ ਆਪਣਾ ਸਾਰਾ ਮਸਾਲਾ ਪੱਚੀ ਪੱਚੀ ਗ੍ਰਾਮ ਹੈ, ਪੱਚੀ ਗ੍ਰਾਮ ਹੀ ਇਹ ਸੌਂਫ ਹੈ, ਪੱਚੀ ਗ੍ਰਾਮ ਹੀ ਇਹ ਮੇਥੇ, ਪੱਚੀ ਗ੍ਰਾਮ ਹੀ ਇਹ ਜੀਰਾ, ਇਹ ਕਾਲੀ ਕਾਲੀ ਮਿਰਚ ਇਹ ਵੀਹ ਕੁ ਗ੍ਰਾਮ ਪਾਵਾਂਗੇ ਆਪਾਂ। ਇਹਨਾਂ ਨੂੰ ਥੋੜੇ ਥੋੜੇ ਰੋਸਟ ਕਰ ਲੈਂਦੇ।
ਇਹਨਾਂ ਦੀ ਆਪਾਂ ਨਮੀ ਜਿਹੀ ਕੱਢਣੀ ਮਸਾਲੇ ਦੀ। ਵੈਸੇ ਤੇ ਜੇ ਧੁੱਪ ਲੱਗੀ ਹੋਵੇ ਤੇ ਧੁੱਪ ਦੇ ਵਿੱਚ ਸੁਕਾ ਲਓ, ਜੇ ਨਹੀਂ ਧੁੱਪ ਲੱਗੀ ਤੇ ਫਿਰ ਥੋੜੇ ਜਿਹੇ ਨੂੰ ਰੋਸਟ ਕਰ ਲਿਆ ਕਰੋ, ਕਿਉਂਕਿ ਇਹਦੇ ਵਿੱਚ ਨਮੀ ਨਾ ਰਵੇ ਤੇ ਅਚਾਰ ਖਰਾਬ ਨਹੀਂ ਹੁੰਦਾ ਤੇ ਲੌਂਗ ਟਾਈਮ ਚੱਲਦਾ। ਤੇ ਮਸਾਲਾ ਆਪਣਾ ਭੁੱਜ ਗਿਆ, ਆਪਾਂ ਇੰਨਾ ਕੁ ਭੁੰਨਣਾ ਹੈ, ਰੋਸਟ ਕਰਨਾ ਥੋੜਾ ਜਿਹਾ ਇਹਨੂੰ ਆਪਾਂ। ਇਹਨੂੰ ਆਪਾਂ ਹੁਣ ਕੂੰਡੇ 'ਚ ਪਾ ਕੇ ਗ੍ਰਾਈਂਡ ਕਰਾਂਗੇ। ਮਸਾਲਾ ਆਪਾਂ ਪੀਸ ਲਿਆ ਵਾ, ਵੇਖੋ ਆਵੇ ਦੜਫੜ ਕਰ ਲਿਆ ਆਪਾਂ। ਤੇ ਹੁਣ ਆਪਾਂ ਲਾਉਨੇ ਆ ਤੜਕਾ ਅਚਾਰ ਨੂੰ। ਪੈਨ ਰੱਖ ਲਿਆ ਆਪਾਂ, ਉਹਦੇ ਵਿੱਚ ਪਾਵਾਂਗੇ ਤੇਲ। ਤੇਲ ਗਰਮ ਹੋ ਜਾਣ ਤੇ ਫਿਰ ਆਪਾਂ ਬਾਕੀ ਮਸਾਲੇ ਪਾਵਾਂਗੇ। ਤੇਲ ਆਪਣਾ ਸੜ ਗਿਆ ਤੇ ਆਪਾਂ ਇੰਨੀ ਕੁ ਹਿੰਗ ਪਾ ਲਾਂਗੇ ਤੇ ਥੋੜਾ ਜਿਹਾ ਪਾ ਲਾਂਗੇ ਆਪਾਂ ਰਤਨ ਜੋਤ। ਨਾ ਆਪਾਂ ਪਾ ਲਾਂਗੇ ਵਿੱਚ ਇਹ ਔਲੇ, ਇਹਨਾਂ ਨੂੰ ਥੋੜਾ ਜਿਹਾ ਸੇਕ ਲਵਾਵਾਂਗੇ। ਇੰਨੀ ਕੁ ਆਪਾਂ ਹਲਦੀ ਪਾ ਲਾਂਗੇ ਦੋ ਚਮਚੇ ਕਲਰ ਵਾਸਤੇ। ਇਹ ਆਪਾਂ ਕਾਲਾ ਲੂਣ ਪਾ ਲਾਂਗੇ ਤੇ ਚੇਤਾ ਤੇ ਰਹਿੰਦਾ ਨਹੀਂ। ਇਹ ਲਾਲ ਮਿਰਚ ਪਾ ਲਾਂਗੇ ਤਿੱਖੇ ਵਾਸਤੇ। ਕਾਲਾ ਲੂਣ ਪਾ ਲਿਆ ਆਪਾਂ, ਇਹ ਆਪਾਂ ਸੇਧਾ ਲੂਣ ਪਾ ਲਾਂਗੇ। ਇਹ ਮਸਾਲਾ ਜਿਹੜਾ ਆਪਾਂ ਪੀਸਿਆ ਵਾ, ਤਿੰਨ ਚਾਰ ਮਸਾਲੇ ਰਲਾ ਕੇ ਪੀਸਿਆ, ਇਹ ਆਪਾਂ ਉਹ ਪਾ ਲਾਂਗੇ। ਇਹ ਆਪਾਂ ਪਾ ਲਾਂਗੇ ਕਲੌਂਜੀ। ਇਹ ਬਾਰਾਂ ਤੇਰਾਂ ਮਸਾਲੇ ਆਪਾਂ ਪਾ ਕੇ ਅਚਾਰ ਬਣਾਇਆ ਤੇ ਵੇਖੋ ਕਿੱਡਾ ਵਧੀਆ ਅਚਾਰ ਦੀ ਰੰਗਤ ਵੇਖੋ। ਤੇ ਇਹ ਸਾਲੋਂ ਸਾਲ ਚੱਲਣ ਵਾਲਾ ਵਾ, ਇਹ ਕਦੀ ਵੀ ਖਰਾਬ ਨਹੀਂ ਹੁੰਦਾ। ਇਸੇ ਤਰੀਕੇ ਨਾਲ ਤੁਸੀਂ ਵੀ ਅਚਾਰ ਬਣਾਇਆ ਕਰੋ ਔਲੇ ਦਾ, ਤੇ ਸਾਲੋਂ ਸਾਲ ਹੀ ਚੱਲਦਾ ਵਾ। ਤੇ ਅਚਾਰ ਆਪਣਾ ਬਣ ਗਿਆ, ਵੇਖੋ ਕਿੱਡਾ ਵਧੀਆ ਬਣਿਆ, ਤੇ ਆਪਾਂ ਇੱਕ ਬਾਉਲ 'ਚ ਕੱਢ ਲੈਂਦੇ। ਆ ਲਓ ਜੀ, ਅਚਾਰ ਆਪਣਾ ਬਣ ਕੇ ਤਿਆਰ ਹੈ ਤੇ ਆਪਾਂ ਇੱਕ ਬਾਉਲ ਦੇ ਵਿੱਚ ਕੱਢ ਲਿਆ ਤੇ ਵੇਖੋ ਕਿੱਡਾ ਵਧੀਆ ਬਣਿਆ, ਅਚਾਰ ਦੀ ਰੰਗਤ ਵੇਖੋ। ਤੇ ਔਲਾ ਖਾਣ ਦਾ ਬਹੁਤ ਫਾਇਦਾ, ਤੁਹਾਨੂੰ ਅੱਗੇ ਵੀ ਆਪਾਂ ਔਲਿਆਂ ਦਾ ਮੁਰੱਬਾ ਬਣਾਇਆ, ਉਹਦੇ 'ਚ ਵੀ ਆਪਾਂ ਦੱਸਿਆ ਵੀ ਔਲੇ ਖਾਣ ਦਾ ਬਹੁਤ ਫਾਇਦਾ ਵਾ। ਸੋਨੇ ਤੇ ਸੁਹਾਗਾ, ਭਾਵੇਂ ਜੈਮ ਬਣਾ ਕੇ ਖਾਓ, ਭਾਵੇਂ ਅਚਾਰ ਬਣਾ ਕੇ ਖਾਓ ਤੇ ਭਾਵੇਂ ਕੈਂਡੀ ਮੁਰੱਬਾ ਬਣਾ ਕੇ ਖਾਓ, ਇਹਦੇ ਬਹੁਤ ਫਾਇਦੇ ਆ। ਇੱਕ ਤੇ ਦਿਮਾਗ ਵਾਸਤੇ ਵਧੀਆ ਹੁੰਦਾ, ਦਿਮਾਗ ਨੂੰ ਤਾਕਤ ਦਿੰਦਾ ਏ, ਪੇਟ ਦੀਆਂ ਬਿਮਾਰੀਆਂ ਵਾਸਤੇ ਵੀ ਇਹ ਬਹੁਤ ਵਧੀਆ ਵਾ। ਬਾਕੀ ਤੁਸੀਂ ਗੂਗਲ ਦੇ ਵਿੱਚ ਸਰਚ ਮਾਰ ਕੇ ਦੇਖ ਲਓ ਇਹਦੇ ਕਿੰਨੇ ਫਾਇਦੇ ਆ। ਤੇ ਜੇ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਦੱਬ ਕੇ ਕਰ ਦਿਓ, ਸਬਸਕ੍ਰਾਈਬ ਵੀ ਕਰਿਓ ਤੇ ਮਿਲਦੇ ਆ ਆਪਾਂ ਇੱਕ ਨਵੀਂ ਰੈਸਪੀ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ।